ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਾਡੇ ਸੁਹਿਰਦ ਸਰੋਤਿਆਂ ਅਨੁਸਾਰ ਕਿ ਨੀਂਦ ਨਾ ਆਉਣ ਦਾ ਕਾਰਨ ਕੀ ਹੈ ਤੇ ਇਹਦਾ ਉਪਾਅ ਕੀ ਹੋ ਸਕਦਾ ਹੈ। ਪਹਿਲੀ ਗੱਲ ਤਾਂ ਹੈ ਕਿ ਕੋਸ਼ ਅਰਥ ਹੈ ਜੋ ਨੀਂਦ ਦਾ, ਇਹ ਸੰਗਿਆ ਹੈ ਨੀਂਦ, ਇਹਨੂੰ ਨਿੰਦਰਾ ਜਾਂ ਨਿਦਰਾ ਲਿਖਿਆ ਹੈ ਕਿ ਜਦੋਂ ਦਿਮਾਗ ਤੇ ਅੰਤਸ਼ਕਰਨ ਥੱਕ ਕੇ ਨਵੀਂ ਸ਼ਕਤੀ ਤੇ ਊਰਜਾ ਪ੍ਰਾਪਤ ਕਰਨ ਵਾਸਤੇ ਵਿਸਰਾਮ ਕਰਦੇ ਆ, ਉਹਨੂੰ ਅਸੀਂ ਨੀਂਦ, ਨਿੰਦਰਾ ਜਾਂ ਨਿਦਰਾ ਕਹਿੰਦੇ ਆ। ਸਾਡੇ ਹਿਕਮਤ ਦੇ ਗ੍ਰੰਥਾਂ ਅਨੁਸਾਰ ਵੀ ਇਹ 7 ਘੰਟੇ ਜਿਹੜਾ ਨੌਜਵਾਨ ਆ ਜਾਂ ਅਰੋਗ ਵਿਅਕਤੀ ਹੈ, ਉਹ ਜ਼ਰੂਰ ਗੂੜ੍ਹੀ ਨੀਂਦ ਲਵੇ ਤਾਂ ਕਿ ਉਹ ਅੱਗੇ ਆਪਣੇ ਕਾਰਜ ਵਾਸਤੇ ਫੇਰ ਤੰਦਰੁਸਤੀ ਨਾਲ ਕਾਰਜ ਕਰ ਸਕੇ। ਦੂਜਾ ਪੱਖ ਹੈ ਕਿ ਸਰੀਰਕ ਤੇ ਮਾਨਸਿਕ ਸ਼ਕਤੀ ਵਾਸਤੇ ਜਾਂ ਸਿਹਤ ਵਾਸਤੇ ਵੀ ਸੌਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ 21ਵੀਂ ਸਦੀ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਹੈ, ਨੌਜਵਾਨਾਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੀਂਦ ਨਹੀਂ ਆ ਰਹੀ। ਅਸੀਂ ਇਹਦਾ ਮਸਨੂਈ ਹੱਲ ਲੱਭਦੇ ਹਾਂ, ਨਕਲੀ ਹੱਲ। ਕੋਈ ਮੈਡੀਸਨ ਲੈਂਦਾ ਤੇ ਕੋਈ ਨਸ਼ਿਆਂ ਦਾ ਸੇਵਨ ਕਰਦਾ, ਪਰ ਰੋਜ਼ਾਨਾ ਸਮੱਸਿਆ ਉੱਥੇ ਦੀ ਉੱਥੇ ਹੁੰਦੀ ਹੈ। ਇਹਦੇ ਬਾਰੇ ਸਾਡੀ ਵਿਦਰ ਨੀਤੀ ਵਿੱਚ ਆਉਂਦਾ ਹੈ ਕਿ ਨੀਂਦ ਨਾ ਆਉਣ ਦੇ ਕਾਰਨ ਕੀ ਹੈ। ਉਹ ਕਹਿੰਦੇ ਕਿ ਜੇ ਕਮਜ਼ੋਰ ਬੰਦਾ ਤਕੜੇ ਨਾਲ ਵੈਰ ਪਾ ਲਵੇ, ਉਹਨੂੰ ਵੀ ਨੀਂਦ ਨਹੀਂ ਆਉਂਦੀ। ਧੋਖਾ ਫਰੇਬ ਕਰਕੇ ਧਨ ਕਮਾਉਣ ਵਾਲੇ ਲੋਕ ਵੀ ਨਹੀਂ ਸੌਂਦੇ ਹੁੰਦੇ। ਬੇਤੁਕੇ ਮਸਲਿਆਂ ਵਿੱਚ ਆਪਣੇ ਆਪ ਨੂੰ ਉਲਝਾਈ ਰੱਖਣਾ, ਜਿਵੇਂ ਬੰਦਾ ਐਵੇਂ ਕੁਤਰਕ ਕਰੀ ਜਾਂਦਾ, ਬੇਲੋੜੀਆਂ ਚਿੰਤਾਵਾਂ ਕਰੀ ਜਾਂਦਾ, ਬੇਲੋੜਾ ਸੋਚੀ ਜਾਂਦਾ ਜਾਂ ਅਨੇਕ ਤਰ੍ਹਾਂ ਦੇ ਆਪੇ ਹੀ ਬੋਝ ਬਣਾ ਕੇ ਬੈਠਾ, ਕਹਿੰਦੇ ਉਹਨੂੰ ਵੀ ਨੀਂਦ ਨਹੀਂ ਆਉਂਦੀ ਹੁੰਦੀ। ਤੇ ਇੱਕ ਹੁੰਦੇ ਜਿਹੜੇ ਚੋਰ, ਠੱਗ, ਡਾਕੂ, ਕਾਮੀ ਲੋਕ, ਇਹ ਵੀ ਕਦੇ ਨੀਂਦ ਨਹੀਂ ਲੈ ਸਕਦੇ, ਕਿਉਂਕਿ ਇਹਨਾਂ ਦੀ ਸੋਚ ਦੇ ਵਿੱਚ ਹਮੇਸ਼ਾ ਇਹ ਨਾ ਵਾਚੀ ਵਰਤਾਰਾ ਹੀ ਛੁਪਿਆ ਹੁੰਦਾ। ਹੁਣ ਇਹਦਾ ਹੱਲ ਕੀ ਹੋਵੇ ਕਿ ਮਨੁੱਖ ਜਿਹੜਾ ਉਹ ਚੰਗੀ ਨੀਂਦ ਸੌਂ ਸਕੇ? ਵੈਸੇ ਤਾਂ ਰੂਹਾਨੀਅਤ ਦੇ ਵਿੱਚ ਵੀ ਹੈ ਕਿ ਨੀਂਦ ਆਏਗੀ ਤੇ ਚੰਗਾ ਸੁਪਨਾ ਆਏਗਾ। ਆਓ ਸੁਭਾਗੀ ਨੀਂਦੜੀਏ ਮਤ ਸ਼ੋ ਦੇਖਾ ਸੋਏ। ਜਾਂ ਜਿਹੜਾ ਭਾਈ ਵੀਰ ਸਿੰਘ ਜੀ ਦਾ ਸੁਪਨੇ ਵਿੱਚ ਤੁਸਾਂ ਮਿਲੇ ਸਾਨੂੰ, ਅਸਾਂ ਧਾ ਗਲਵੱਕੜੀ ਪਾਈ, ਨਿਰਾ ਨੂਰ ਤੁਸੀਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ। ਇਹ ਇੱਕ ਚਾਰ ਦਰਸ਼ਨ ਵਿੱਚੋਂ ਸੁਪਨ ਦਰਸ਼ਨ ਵੀ ਹੈ, ਇਹਦਾ ਸੰਬੰਧ ਵੀ ਗੂੜ੍ਹੀ ਨੀਂਦ ਨਾਲ ਹੈ, ਜਿਹਦੇ ਬਾਰੇ ਭਾਈ ਗੁਰਦਾਸ ਜੀ ਦਾ ਕਵਿਤ ਵੀ ਹੈ ਕਿ ਸੁਪਨ ਚਰਿੱਤਰ ਚਿੱਤਰ ਬਾਨ ਕੇ ਬਣੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਘਰ ਗਈ, ਭਈ ਜਲ ਮੀਨ ਗਤ ਬਿਰਹੋਂ ਜਗਾਏ ਹੈ। ਮਤਲਬ ਇਹ ਰੂਹਾਨੀਅਤ ਵਿੱਚ ਵੀ ਗੂੜ੍ਹੀ ਨੀਂਦ ਦਾ ਅਰਦਾਸ ਵੀ ਕੀਤੀ ਹੈ ਸ਼ਬਦਾਂ ਦੇ ਰਾਹੀਂ। ਪਰ ਹੁਣ ਜਿਹੜੀ ਸਾਡੀ ਸਮੱਸਿਆ ਹੈ ਕਿ ਨੀਂਦ ਆਵੇ ਕਿਵੇਂ, ਜਿਹੜੀ ਆ ਨਹੀਂ ਰਹੀ, ਇਹਦਾ ਸਭ ਤੋਂ ਹੈ ਕਿ ਨੀਂਦ ਇੱਕ ਮਰਯਾਦਾ ਹੈ। ਜਿਹੜਾ ਬੰਦਾ ਸਮੇਂ ਸਿਰ ਸੋਏਗਾ, ਉਹੀ ਸਮੇਂ ਸਿਰ ਉੱਠੇਗਾ। ਜਿਹਦੀ ਸੌਣ ਦੀ ਮਰਯਾਦਾ ਨਹੀਂ, ਉਹਦੀ ਜਾਗਣ ਦੀ ਮਰਯਾਦਾ ਵੀ ਨਹੀਂ ਹੋ ਸਕਦੀ। ਤਾਂ ਮਰਯਾਦਾ ਜਦੋਂ ਮਨ ਦਾ ਮੰਨ ਲੈਣਾ, ਜਿੰਨੇ ਫੁਰਨੇ ਨੇ, ਸੰਕਲਪ ਨੇ, ਇਹਨਾਂ ਨੂੰ ਤਿਆਗ ਕੇ ਬੰਦਾ ਆਪਦਾ ਇੱਕ ਸਮਾਂ ਨਿਸ਼ਚਿਤ ਕਰੇ ਕਿ ਉਹਨੇ ਸੌਣਾ ਕਿਸ ਸਮੇਂ ਆ, ਤੇ ਉਸ ਸੌਣ ਸਮੇਂ ਦੇ ਵਿੱਚ ਉਹ ਆਪਦੀ ਮਰਯਾਦਾ ਸਥਾਪਿਤ ਕਰੇਗਾ। ਦੂਜਾ ਹੁੰਦਾ ਹੈ ਕਿ ਜਿਹੜਾ ਭੋਜਨ ਕਰਨਾ, ਰਾਤ ਦਾ ਜਿਹੜਾ ਖਾਣਾ ਹੈ, ਅੱਜ ਅਸੀਂ ਸਾਰੇ ਹੀ ਪ੍ਰੇਰਦੇ ਹਾਂ ਕਿ 2-2.5 ਘੰਟੇ ਸੌਣ ਤੋਂ ਪਹਿਲਾਂ ਛਕਿਆ ਜਾਵੇ, ਤਾਂ ਕਿ ਉਹ ਜਦ ਹਜ਼ਮ ਹੋਏਗਾ ਤਾਂ ਮਨੁੱਖ ਚੰਗੀ ਨੀਂਦ ਲੈ ਸਕੇਗਾ। ਜੇ ਬਦ ਹਜ਼ਮੀ ਹੋਏਗੀ ਤਾਂ ਕੁਦਰਤੀ ਉਹਦੀ ਨੀਂਦ ਨਹੀਂ ਆਏਗੀ। ਤੀਜਾ ਹੁੰਦਾ ਬੇਲੋੜੇ ਮਸਲੇ, ਕਿ ਸੌਣ ਤੋਂ ਪਹਿਲਾਂ ਕਈ ਵਾਰੀ ਪਰਿਵਾਰਾਂ ਦੇ ਵਿੱਚ ਰਾਤ ਦੀ ਰੋਟੀ ਵੇਲੇ ਬੇਲੋੜੇ ਮਸਲੇ ਛਿੜ ਪੈਂਦੇ ਆ ਔਰ ਸਾਰਾ ਹੀ ਪਰਿਵਾਰ ਜਿਹੜਾ ਇੱਕ ਡਿਪਰੈਸ਼ਨ, ਟੈਨਸ਼ਨ ਲੈ ਕੇ ਜਦੋਂ ਬੈੱਡ ਤੱਕ ਜਾ ਰਿਹਾ, ਉਹ ਸਾਰੇ ਹੀ ਜਿਹੜੇ ਹੈ ਉਹ ਰੋਗੀ ਹੋਣਗੇ, ਕਿਉਂਕਿ ਉਹਨਾਂ ਨੇ ਗੂੜ੍ਹੀ ਨੀਂਦ ਸੌਣਾ ਨਹੀਂ। ਇਹ ਸਭ ਤੋਂ ਵੱਡੀ ਕਿ ਮਸਲਾ ਕਦੀ ਵੀ ਸੌਣ ਤੋਂ ਪਹਿਲਾਂ ਕਿਸੇ ਵੀ ਮਸਲੇ ਵਿੱਚ ਨਾ ਪਰਿਵਾਰਕ ਉਲਝਣ ਹੋਵੇ, ਨਾ ਵਿਅਕਤੀਗਤ ਉਲਝਣ ਹੋਵੇ, ਤਦ ਬੰਦਾ ਸਥਾਪਿਤ ਹੋ ਕੇ ਨੀਂਦ ਲੈ ਸਕਦਾ। ਚੌਥਾ ਹੁੰਦਾ ਕਿ ਅੱਜ ਜਿਹੜਾ ਮੋਬਾਈਲ ਹੈ, ਸਭ ਤੋਂ ਵੱਡਾ ਜਿਹੜਾ ਸਾਡੀ ਸਮੱਸਿਆ ਬਣਿਆ। ਅੱਜ ਸਾਰੇ ਪ੍ਰੇਰ ਰਹੇ ਕਿ ਸੌਣ ਤੋਂ ਪਹਿਲਾਂ ਘੰਟਾ ਡੇਢ ਘੰਟਾ ਇਹਨੂੰ ਪਾਸੇ ਕਰਾਂਗੇ, ਨਹੀਂ ਤਾਂ ਬਚਪਨ ਬੱਚਿਆਂ ਤੋਂ ਲੈ ਕੇ ਵਿਦਿਆਰਥੀਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੀਂਦ ਨਾ ਆਉਣ ਦਾ ਕਾਰਨ ਕਈ ਵਾਰੀ ਮੋਬਾਈਲ ਕਲਚਰ ਵੀ ਹੈ ਕਿ ਬੰਦਾ ਜੋ ਵੀ ਦੇਖ ਰਿਹਾ ਉਹ ਉਹਦੀ ਨੀਂਦ ਉੱਡ ਰਹੀ ਹੈ, ਉਹ ਆਪਣੇ ਮਨੋਰੰਜਨ ਵਿੱਚ ਲੱਗਾ ਰਿਹਾ ਜਾਂ ਆਪਣੇ ਸ਼ੌਕ ਵਿੱਚ ਜੋ ਵੀ ਦੇਖੀ ਜਾ ਰਿਹਾ। ਔਰ ਕਦੀ ਸੋਚਿਆ ਕਿ 6ਵੀਂ 7ਵੀਂ ਦੇ ਬੱਚੇ ਆਤਮ ਹੱਤਿਆ ਕਰਦੇ ਹੋਣ? 11-12 ਸਾਲ ਦੀ ਉਮਰ ਵਿੱਚ ਮਨੁੱਖ ਜਿਉਣਾ ਲੋਚਦਾ ਹੈ। ਤੇ ਇਹ ਜਿਹੜੇ ਕਾਰਨ ਨੇ, ਕਿਉਂਕਿ ਉਹ ਜਿਹੜੀ ਨਾ ਨੀਂਦ ਆਉਣੀ, ਡਿਪਰੈਸ਼ਨ, ਟੈਨਸ਼ਨ, ਸਟ੍ਰੈਸ, ਫਿਰ ਸਮਝ ਕੋਈ ਨਹੀਂ ਆਉਣੀ, ਦਿਮਾਗੀ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ, ਕਲਾਸਾਂ ਦੀ ਕੋਈ ਸਮਝ ਨਹੀਂ ਆਉਂਦੀ, ਸਬਜੈਕਟ ਤੋਂ ਬੱਚੇ ਭੱਜਦੇ ਨੇ। ਇਸ ਡਿਪਰੈਸ਼ਨ ਵਿੱਚ ਵੀ ਸਮਾਜ ਜਿਹੜਾ ਉਲਝ ਰਿਹਾ। ਇਸ ਲਈ ਮੋਬਾਈਲ ਨੂੰ ਦੂਰ ਕਰਨਾ ਵੀ ਜ਼ਰੂਰੀ ਹੈ। ਪੰਜਵਾਂ ਹੈ, ਕਈਆਂ ਨੇ ਮਰਯਾਦਾ ਬਣਾਈ ਵੀ ਕੁਝ ਪੜ੍ਹ ਕੇ ਸੌਣਾ, ਕੋਈ ਚੰਗੀ ਪੁਸਤਕ, ਕੋਈ 5-7 ਪੰਨੇ ਪੜ੍ਹਨੇ, ਇਹ ਆਪੋ ਆਪਣੇ ਸ਼ੌਕ ਅਨੁਸਾਰ ਹੈ। ਇਸੇ ਤਰ੍ਹਾਂ ਸਾਡੀ ਜਿਹੜੀ ਸਿੱਖ ਮਰਯਾਦਾ ਹੈ, ਉਹਦੇ 'ਚ ਹੈ ਕਿ ਸੌਣ ਤੋਂ ਪਹਿਲਾਂ ਸੋਹਿਲਾ ਬਾਣੀ ਦਾ ਪਾਠ ਕਰਨਾ। ਇਹ ਸਭ ਤੋਂ, ਕਿਉਂਕਿ ਹਰ ਮਜ਼ਹਬ ਦੀ ਮਰਯਾਦਾ ਹੁੰਦੀ ਹੈ, ਸਿੱਖ ਸਿੱਖਣੀਆਂ ਵਾਸਤੇ ਸਭ ਤੋਂ ਵੱਡੀ ਪ੍ਰੇਰਕ ਸ਼ਕਤੀ ਹੈ ਕਿ ਸੋਹਿਲਾ ਬਾਣੀ ਦੇ 5 ਸ਼ਬਦ ਨੇ, ਅਗਰ ਇਹਨੂੰ ਰੋਜ਼ਾਨਾ ਪੜ੍ਹਨ ਦੀ ਮਰਯਾਦਾ ਬਣਾ ਲਓ ਤਾਂ ਇਹ 5-6 ਹਫ਼ਤਿਆਂ ਵਿੱਚ ਬਾਣੀ ਜ਼ੁਬਾਨੀ ਕੰਠ ਹੋ ਜਾਣੀ ਹੈ। ਤੇ ਜਦੋਂ ਜ਼ੁਬਾਨੀ ਕੰਠ ਹੋ ਗਈ ਤੇ ਸੌਣ ਤੋਂ ਪਹਿਲਾਂ ਇਹਨੂੰ ਧਿਆਨ ਨਾਲ ਮਨੁੱਖ ਜਦੋਂ ਪੜ੍ਹਦਾ, ਸਾਰੇ ਫਿਕਰ ਤਿਆਗ ਕੇ, ਮੋਬਾਈਲ ਸ਼ੋਬਾਈਲ ਛੱਡ ਕੇ, ਕੁਦਰਤੀ ਗੁਰੂ ਨੇ ਕਿਰਪਾ ਕਰਨੀ ਹੈ, ਨੀਂਦ ਆਉਣੀ ਹੈ, ਬੰਦਾ ਆਪਣੀ ਅਰਦਾਸ ਕਰੇਗਾ, ਸੋਏਗਾ। ਔਰ ਅੰਤਲ ਹੈ ਕਿ ਧਿਆਨ ਜਿਹੜਾ ਸੂਤਰ ਹੈ, ਧਿਆਨ ਵਿੱਚ ਹੁੰਦਾ ਜਿੱਥੇ ਅਸੀਂ ਆਪਣੇ ਕਰਮ ਇੰਦਰੀਆਂ ਨੂੰ ਤੇ ਗਿਆਨ ਇੰਦਰੀਆਂ ਨੂੰ ਇੱਕ ਸੁਰ ਕਰਦੇ ਹਾਂ, ਕਿ ਬੰਦੇ ਦਾ ਧਿਆਨ ਨੀਂਦ ਵੱਲ ਹੈ, ਹੋਰ ਕਿਸੇ ਪਾਸੇ ਧਿਆਨ ਨਹੀਂ, ਨਾ ਕੰਨ ਕੁਛ ਹੋਰ ਸੁਣਨਗੇ, ਨਾ ਅੱਖਾਂ ਕੁਛ ਹੋਰ ਦੇਖਣਗੀਆਂ, ਨਾ ਜ਼ੁਬਾਨ ਕੁਛ ਖਾਏਗੀ ਤੇ ਨਾ ਕੋਈ ਗਰਮੀ ਸਰਦੀ ਦੀ ਪਰਵਾਹ ਕੀਤੇ। ਆਪਣਾ ਮਾਹੌਲ ਇਹ ਠੀਕ ਆ, ਆਲਾ ਦੁਆਲਾ ਸ਼ਾਂਤੀ, ਉਹਦਾ ਬਿਸਤਰਾ, ਉਹਦਾ ਬੈੱਡਰੂਮ, ਪਰ ਗੂੜ੍ਹੀ ਨੀਂਦ ਜਿਹੜੀ ਹੈ ਉਹ ਫਿਰ ਬਿਸਤਰਿਆਂ ਦੀ ਮੁਥਾਜ ਨਹੀਂ ਰਹਿੰਦੀ, ਨੀਂਦ ਆਉਂਦੀ ਹੋਵੇ ਸਹੀ। ਤਾਂ ਇਸ ਕਰਕੇ ਜਿਹੜਾ ਧਿਆਨ ਨੀਂਦ ਵੱਲ ਕੇਂਦਰਿਤ ਕਰਨਾ, ਤੇ ਉਹਦੇ ਵਿੱਚ ਇੱਕ ਅਭਿਆਸ ਕਰਾਇਆ ਜਾਂਦਾ ਕਿ ਤੁਸੀਂ ਜੇ ਪਾਠ ਵੀ ਕਰ ਚੁੱਕੇ ਹੋ, ਕਈ ਕਹਿੰਦੇ ਫੇਰ ਨੀਂਦ ਨਹੀਂ ਆਉਂਦੀ। ਇਹਦੇ ਵਿੱਚ ਜਦੋਂ ਬੰਦਾ ਲੰਬਾ ਪੈਂਦਾ, ਉਹ ਆਪਣੇ ਪੈਰਾਂ ਤੋਂ ਧਿਆਨ ਧਰਦਾ ਕਿ ਇਹ ਸੌਂ ਗਏ ਨੇ। ਇਹ ਹਰ ਇੱਕ ਬੰਦਾ ਅਭਿਆਸ ਕਰਕੇ ਦੇਖ ਸਕਦਾ। ਹੁਣ ਮੇਰੀਆਂ ਜਿਹੜੀਆਂ ਲੱਤਾਂ ਵੀ ਸੌਂ ਗਈਆਂ, ਧੜ ਵੀ ਸੌਂ ਗਿਆ, ਹੱਥ ਪੈਰ ਵੀ ਜਿਹੜੇ ਹੈ, ਬਾਹਾਂ ਸੌਂ ਗਈਆਂ। ਸਭ ਤੋਂ ਵੱਡੀ ਸਮੱਸਿਆ ਆਉਂਦੀ ਆ ਵੀ ਸਿਰ ਨਹੀਂ ਸੌਂਦਾ, ਕਿਉਂਕਿ ਬੰਦਾ ਉੱਥੋਂ ਸੋਚ ਰਿਹਾ ਹੁੰਦਾ। ਹੁਣ ਇਹਨੂੰ ਸਵਾਉਣ ਵਾਸਤੇ ਅਸਲ ਅਭਿਆਸ ਦੀ ਲੋੜ ਹੁੰਦੀ ਹੈ। ਜਿਹੜਾ ਬਾਕੀ ਧੜ ਤੁਹਾਨੂੰ ਮਹਿਸੂਸ ਹੋਏਗਾ ਕਿ ਸੌਂ ਗਿਆ, ਪਰ ਜਿਹੜਾ ਸਿਰ ਨਹੀਂ ਸੌਂ ਰਿਹਾ, ਉਹਦੇ ਲਈ ਮੈਂ ਕਹਿੰਦਾ ਹੁੰਦਾ ਬੰਦਾ ਕਿਸੇ ਵੀ ਮਜ਼ਹਬ ਦਾ ਹੈ, ਭਾਵੇਂ ਉਹ ਰਾਮ ਰਾਮ ਕਹਿੰਦਾ ਹੈ, ਅੱਲਾ ਅੱਲਾ ਕਹਿੰਦਾ ਹੈ, ਵਾਹਿਗੁਰੂ ਵਾਹਿਗੁਰੂ ਕਹਿੰਦਾ ਹੈ ਜਾਂ ਨਹੀਂ ਵੀ ਕਹਿੰਦਾ, ਉਹ ਆਪਦੀ ਮਰਯਾਦਾ ਬਣਾਵੇ। ਪਰ ਜਦੋਂ ਤੁਸੀਂ ਅਭਿਆਸ ਕਰੋਗੇ ਕਿ ਮੇਰਾ ਜਿਹੜਾ ਸਿਰ ਵੀ ਸੌਂ ਰਿਹਾ, ਕਿਉਂਕਿ ਜਿਹੜਾ ਕਿਹਾ ਜਾਂਦਾ ਕਿ ਜਿਹੜਾ ਦਿਮਾਗੀ ਖੂਨ ਦਾ ਸੰਚਾਰ ਜਦੋਂ ਸਲੋ ਹੋਏਗਾ ਨਾ, ਉਦੋਂ ਨੀਂਦ ਆਉਂਦੀ ਹੈ। ਇਸ ਕਰਕੇ ਜਦੋਂ ਆਪਣੇ ਆਪ ਨੂੰ ਮਹਿਸੂਸ ਕਰੇਗਾ ਤਾਂ ਕੁਦਰਤੀ ਉਹਨੂੰ ਗੂੜ੍ਹੀ ਨੀਂਦ ਆਏਗੀ। ਇਹ ਗੂੜ੍ਹੀ ਨੀਂਦ ਸੌਣਾ ਆਪਣੇ ਆਪ ਵਿੱਚ ਇੱਕ ਸ਼ਕਤੀ ਹੈ, ਇੱਕ ਵਰਦਾਨ ਹੈ। ਜਿਸ ਸ਼ਖਸ ਦੀ ਗੂੜ੍ਹੀ ਨੀਂਦ ਹੈ, ਉਹ ਸਵੇਰੇ ਤਰੋ ਤਾਜ਼ਾ ਹੋਏਗਾ, ਉੱਠੇਗਾ ਵੀ ਸਮੇਂ ਨਾਲ, ਕਾਰਜ ਵੀ ਸਮੇਂ ਸਿਰ ਕਰੇਗਾ। ਇਸ ਲਈ ਅੱਜ ਦੀ ਇਸ ਸਦੀ ਦੇ ਵਿੱਚ ਹਰ ਮਨੁੱਖ ਨੂੰ ਆਪਣੀ ਇੱਕ ਮਰਿਆਦਾ ਸਥਾਪਿਤ ਕਰਨੀ ਪਏਗੀ ਕਿ ਉਹ ਆਪਣੇ ਇੱਕ ਮਰਿਆਦਾ ਅਨੁਸਾਰ ਆਪਣੀ ਨੀਂਦ ਦੀ ਮਰਿਆਦਾ ਬਣਾਵੇ, ਤਾਂ ਕਿ ਉਹਨੂੰ ਮਹਿਸੂਸ ਹੋਵੇ ਕਿ ਹੁਣ ਮੇਰਾ ਸੌਣ ਦਾ ਸਮਾਂ ਹੋ ਗਿਆ, ਤਾਂ ਉਹ ਆਪਣੇ ਮਨ ਨੂੰ ਮਨਾ ਲਵੇ ਕਿ ਹੁਣ ਮੇਰੀ ਸੌਣ ਲਈ ਇਹ ਅਭਿਆਸ ਮਨੁੱਖ ਕਰੇਗਾ ਤੇ ਕੁਦਰਤੀ ਹੈ ਕਿ ਉਹ ਗੂੜ੍ਹੀ ਨੀਂਦ ਸੋਏਗਾ, ਨਾ ਕੋਈ ਭੈੜੇ ਸੁਪਨੇ ਆਉਣਗੇ ਤੇ ਨਾ ਕੋਈ ਕਹੇਗਾ ਭਾਰ ਪੈਂਦਾ, ਨਾ ਕੋਈ ਇਸ ਤਰ੍ਹਾਂ ਦੀਆਂ ਕਈ ਬਹੁਤ ਸਾਰੀਆਂ ਚਿੰਤਾਵਾਂ ਲੈ ਕੇ ਜਦੋਂ ਮਨੁੱਖ ਸੌਂਦਾ ਉਦੋਂ ਹੀ ਬੁਰੇ ਸੁਪਨੇ ਆਉਂਦੇ ਆ। ਤੇ ਜੇ ਕੋਈ ਬਾਣੀ ਦਾ ਆਸਰਾ ਲੈ ਕੇ ਸੌਂਏਗਾ ਤੇ ਸਾਰਿਆਂ ਇਹਨਾਂ ਉਲਝਣਾਂ ਤੋਂ ਮੁਕਤ ਹੋਏਗਾ ਤੇ ਗੂੜ੍ਹੀ ਨੀਂਦ ਉਹਦੇ ਲਈ ਇੱਕ ਸ਼ਕਤੀ ਜਾਂ ਵਰਦਾਨ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।